ਪੰਜਾਬ ਵਿੱਚ ਪਾਣੀਆਂ ਦਾ ਪੱਧਰ ਜਿਹੜਾ ਹੈ ਨੀਚੇ ਡਿੱਗਦਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਜਿਹੜੇ ਰਜਵਾਹੇ ਬਣਾ ਕੇ ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ ਤੇ ਸਰਕਾਰ ਵੱਲੋਂ ਲੱਖਾਂ ਕਰੋੜਾਂ ਰੁਪਈਆ ਲਗਾ ਕੇ ਜਿਹੜੇ ਰਜਵਾਹੇ ਤਿਆਰ ਕੀਤੇ ਜਾਂਦੇ ਨੇ। ਇਹ ਜਿਹੜਾ ਸਿਲਸਿਲਾ ਹੈ ਸਮਾਣਾ ਦੇ ਨਾਲ ਲੱਗਦੇ ਪਿੰਡ ਧਨੇਠਾ, ਰੇਤਗੜ੍ਹ, ਪ੍ਰੇਮ ਸਿੰਘ ਤੇ ਮਵੀ ਦਾ ਕਕਰਾਲਾ, ਬੁਜਰਕ, ਖੇੜੀ ਨਗਈਆਂ ਪਿੰਡ ਨੂੰ ਦੇਣ ਵਾਲਾ ਪਾਣੀ ਜਿਹੜਾ ਰਜਵਾਹਾ ਤਿਆਰ ਕੀਤਾ ਜਾਂਦਾ ਹੈ। ਪਰ ਹੈਰਾਨ ਕਰਨ ਵਾਲਾ ਮਸਲਾ ਹੈ ਕਿ ਪਹਿਲੀ ਵਾਰ ਰਜਵਾਹੇ ਵਿੱਚ ਪਾਣੀ ਛੱਡਿਆ ਗਿਆ, ਜੋ ਬਜ਼ੁਰਗ ਪ੍ਰੇਮ ਸਿੰਘ ਵਾਲੇ ਨੇ ਹੀ ਦੱਸਿਆ ਕਿ ਢਹਿ ਢੇਰੀ ਹੋ ਗਿਆ। ਪਤਾ ਲੱਗਿਆ ਕਿ ਨਹਿਰੀ ਮਹਿਕਮੇ ਵੱਲੋਂ ਪੱਟੀਆਂ ਤੇ ਟਿੱਬੇ ਵਾਲਾ ਰੇਤ ਲਗਾਇਆ ਗਿਆ ਹੈ ਤੇ ਘਟੀਆ ਮਟੀਰੀਅਲ ਦੀ ਜਿਹੜੀ ਹੈ ਵਰਤੋਂ ਕੀਤੀ ਗਈ ਹੈ, ਜਦੋਂ ਕਿ ਪਿੰਡ ਦੇ ਸਰਪੰਚ ਨੇ ਇਸ ਸੰਬੰਧੀ ਮਹਿਕਮੇ ਨੂੰ, ਜੇਈ, ਐਸਡੀਓ ਨੂੰ ਤੇ ਐਕਸੀਅਨ ਨੂੰ ਇਸ ਦੀ ਸ਼ਿਕਾਇਤ ਵੀ ਕੀਤੀ ਸੀ। ਉਸ ਵਕਤ ਉਹਨਾਂ ਦੀਆਂ ਅੱਖਾਂ ਜਿਹੜੀਆਂ ਨਹੀਂ ਖੁੱਲ੍ਹੀਆਂ। ਪਿੰਡ ਵਾਸੀ ਗੁਰਪ੍ਰੀਤ ਸਿੰਘ ਤੇ ਹਰਦੇਵ ਸਿੰਘ ਨੇ ਦੱਸਿਆ ਕਿ ਰਜਵਾਹਾ ਬਣਾਉਣ ਦੇ ਲਈ ਘਟੀਆ ਸਮਾਨ ਦੀ ਵਰਤੋਂ ਕੀਤੀ ਗਈ ਹੈ, ਜਿਸ ਕਾਰਨ ਇਹ ਰਜਵਾਹਾ ਪਾਣੀ ਛੱਡ ਕੇ ਹੀ ਟੁੱਟ ਗਿਆ, ਢਹਿ ਢੇਰੀ ਹੋ ਗਿਆ। ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਨਹਿਰੀ ਮਹਿਕਮੇ ਦੇ ਜੇਈ ਤੇ ਐਸਡੀਓ ਅਤੇ ਐਕਸੀਅਨ ਤੇ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਬਿਲਕੁਲ ਹੀ ਜਿਹੜਾ ਘਟੀਆ ਮਟੀਰੀਅਲ ਹੈ ਇਹਨਾਂ ਰਜਵਾਹਿਆਂ ਨੂੰ ਤਿਆਰ ਕਰਨ ਦੇ ਲਈ ਵਰਤਿਆ ਗਿਆ ਹੈ। ਪਹਿਲੀ ਵਾਰ ਜਦੋਂ ਪਾਣੀ ਛੱਡਿਆ ਜਾਂਦਾ ਤਾਂ ਸਾਰੇ ਹੀ ਰਜਵਾਹੇ ਜਿਹੜੇ ਨੇ ਇਹ ਢਹਿ ਢੇਰੀ ਹੋ ਜਾਂਦੇ ਨੇ, ਪਰ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਕਿ ਪਿੰਡ ਦੇ ਜਿਹੜੇ ਨਾਲ ਫਸਲਾਂ ਲੱਗਦੀਆਂ ਨੇ ਲੋਕਾਂ ਦੀਆਂ, ਹਾਲੇ ਤਾਂ ਉਹ ਜਿਹੜੀਆਂ ਬਚਾਓ ਦੇ ਵਿੱਚ ਰਹਿ ਗਈਆਂ। ਅਗਰ ਖੁਦਾ ਨਾ ਖਾਸਤਾ ਜੇ ਟਾਈਮ ਨੇੜੇ ਹੁੰਦਾ ਤਾਂ ਇਹ ਸਾਰੀਆਂ ਹੀ ਜਿਹੜੀਆਂ ਨੇ ਫਸਲਾਂ ਖਰਾਬ ਹੋ ਜਾਣੀਆਂ ਸੀ। ਉਹਨਾਂ ਮੰਗ ਵੀ ਕੀਤੀ ਹੈ ਕਿ ਇਹ ਘਟੀਆ ਮਟੀਰੀਅਲ ਉਹਨਾਂ ਵੱਲੋਂ ਵਰਤਿਆ ਗਿਆ ਤੇ ਇਹਨਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਵੀ ਹੋਣੀ ਚਾਹੀਦੀ ਹੈ ਤਾਂ ਕਿ ਸਰਕਾਰ ਨੂੰ ਜਿਹੜਾ ਚੂਨਾ ਹੈ ਉਹ ਨਾ ਲੱਗ ਸਕੇ। ਬਹੁਤ ਵੱਡੇ ਪੱਧਰ ਤੇ ਜਿਹੜਾ ਸਰਕਾਰ ਨੂੰ ਚੂਨਾ ਲਗਾਇਆ ਗਿਆ ਹੈ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਮਟੀਰੀਅਲ ਹੈ ਵਰਤਿਆ ਹੋਵੇਗਾ। ਸੀਮਿੰਟ ਜਿਹੜਾ ਨਾਮ ਮਾਤਰ ਹੀ ਦਿਖਦਾ ਨਜ਼ਰ ਆਉਂਦਾ ਹੈ ਤੇ ਰੇਤਾ ਜਿਹੜਾ ਬਿਲਕੁਲ ਹੀ ਘਟੀਆ ਵਰਤਿਆ ਜਾਂਦਾ ਹੈ। ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਇਹ ਪਿੰਡਾਂ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
Hardev Singh ji.
Hardev Singh ji, ਇਹ ਸੂਆ ਪਹਿਲੀ ਵਾਰੀ ਚਲਾਇਆ ਗਿਆ ਸੀ ਸਰਕਾਰ ਵੱਲੋਂ ਜਿਹੜਾ ਬਣਾਇਆ ਗਿਆ ਹੈ?
ਇਹ ਪਹਿਲੀ ਵਾਰੀ ਚੱਲਿਆ ਗਿਆ ਜੀ। ਪਹਿਲੀ ਵਾਰੀ ਪਾਣੀ ਛੱਡਿਆ ਸੀ ਤੇ ਇਹ ਅਣਗਹਿਲੀ ਹੈ, ਨਿਰਾ ਖੱਸੀ ਰੇਤਾ ਪਾ ਕੇ ਸੂਆ ਬਣਾਇਆ ਗਿਆ। ਇਹ ਕੋਈ ਮਤਲਬ ਵਧੀਆ ਮਟੀਰੀਅਲ ਨਹੀਂ ਲੱਗਿਆ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਐਕਸੀਅਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਦੀ ਮਤਲਬ ਠੇਕੇਦਾਰ ਸਾਹਿਬ ਨਾਲ ਕਹਿ ਕੇ ਇਹਦਾ ਮਤਲਬ ਦੁਬਾਰੇ ਪ੍ਰਬੰਧ ਵਧੀਆ ਤਰੀਕੇ ਨਾਲ ਕੀਤਾ ਜਾਵੇ।
ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਨੇ ਸ਼ਿਕਾਇਤ ਕੀਤੀ ਨਹਿਰੀ ਵਿਭਾਗ ਨੂੰ?
ਕੀਤੀ ਹੈ ਜੀ।
ਕੀਤੀ ਸ਼ਿਕਾਇਤ?
ਹਾਂ ਜੀ।
ਪਰ ਕੋਈ ਕਾਰਵਾਈ ਹੁਣ ਤੱਕ ਨਹੀਂ ਹੋਈ?
ਨਹੀਂ ਹੋਈ ਜੀ ਕਾਰਵਾਈ ਕੋਈ।
ਨਾ ਬਣਾਇਆ ਗਿਆ ਦੁਬਾਰਾ?
ਨਾ ਦੁਬਾਰੇ ਬਣਾਇਆ ਗਿਆ ਇਹ।
ਇਹ ਸੂਆ ਟੁੱਟ ਗਿਆ?
ਹਾਂਜੀ, ਹਾਂ, ਟੁੱਟ ਗਿਆ ਜੀ।
ਪਹਿਲੀ ਵਾਰੀ ਪਾਣੀ ਛੱਡਣ ਦਾ?
ਪਹਿਲੀ ਵਾਰੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਇਹ ਅਣਗਹਿਲੀ ਕਿਹਦੀ ਹੈ?
ਅਣਗਹਿਲੀ ਤਾਂ ਫਿਰ ਸਿਰੇ ਬਣਾ ਰਹੇ ਨੇ, ਉਹਨਾਂ ਦੀ ਅਣਗਹਿਲੀ ਹੈ ਜੀ।
ਅਣਗਹਿਲੀ। ਸਰਕਾਰ ਇੱਕ ਪਾਸੇ ਫਾਇਦਾ ਕਰ ਰਹੀ, ਦੂਸਰੇ ਪਾਸੇ ਨੁਕਸਾਨ ਹੋ ਲੋਕਾਂ ਦਾ।
ਫਿਰ ਨੁਕਸਾਨ ਤਾਂ ਹੋ ਹੀ ਰਿਹਾ ਜੀ ਉਹ ਤਾਂ।
ਨਾਲ ਖੇਤਾਂ 'ਚ ਪਾਣੀ ਵੀ ਡੁੱਬ ਗਿਆ ਹੋਣਾ?
ਹਾਂਜੀ ਹਾਂ, ਡੁੱਬ ਗਿਆ ਜੀ ਪਾਣੀ।
ਕੀ ਕਹਿਣਾ ਚਾਹੁੰਦਾ, ਅਣਗਹਿਲੀ ਠੇਕੇਦਾਰ ਦੀ ਜਿਹੜਾ ਕੰਮ ਕਰ ਰਹੇ?
ਹਾਂ, ਜਿਹੜਾ ਠੇਕੇਦਾਰ ਹੈ ਜੀ, ਉਸਦੀ ਅਣਗਹਿਲੀ ਹੈ ਜੀ। ਉਸਨੇ ਵੀ ਹਾਂ ਕਿਹੜੇ ਹਿਸਾਬ ਨਾਲ ਬਣਾਇਆ, ਉਹਨੂੰ ਪਤਾ ਆਪਦੇ ਆਪ ਹੀ ਹੋਣਾ ਚਾਹੀਦਾ ਜੀ। ਟੁੱਟਣ ਦਾ ਕਾਰਨ ਕੀ ਹੈ? ਫਿਰ ਪਾਣੀ ਦੇ ਵਿੱਚ ਇੱਧਰੋਂ ਲਾਗੇ ਲਾਗੇ ਜਾਊਗਾ ਜ਼ਮੀਨਾਂ ਦੇ ਵਿੱਚ, ਫਿਰ ਨੁਕਸਾਨ ਹੀ ਹੋਊਗਾ ਜੀ।
ਪਹਿਲੀ ਵਾਰ ਛੱਡਿਆ ਸੀ ਪਾਣੀ?
ਹਾਂਜੀ ਹਾਂ, ਪਹਿਲੀ ਵਾਰੀ।